ਵੀ ਤੁਹਾਡਾ ਬੋਡੀ ਕਾਊਂਟ ਕੀ ਹੈ, ਮਤਲਬ ਤੁਸੀਂ ਕਿੰਨੇ ਕੁ ਲੋਕਾਂ ਨਾਲ ਫਿਜ਼ੀਕਲ ਹੋਏ ਹੋ। ਤੇ ਲੋਕੀ ਬੜੇ ਚਾਅ ਨਾਲ ਦੱਸਦੇ ਆ ਵੀ ਜਿਹਦਾ ਵੱਧ ਹੈ, ਉਹ ਬੜਾ ਖੁਸ਼ ਹੋ ਕੇ ਦੱਸਦਾ। ਉਹ ਕਹਿੰਦਾ ਮੇਰੀ ਵੱਡੀ ਅਚੀਵਮੈਂਟ ਹੈ, ਸ਼ਾਇਦ ਉਹਨੂੰ ਐਂ ਲੱਗਦਾ ਵੀ ਦੁਨੀਆ 'ਚ ਮੈਂ ਹੀ ਸਭ ਤੋਂ ਵੱਡਾ ਬੰਦਾ।
ਭਰਾ ਜੀ, ਪਹਿਲੇ ਜੰਗ ਦੇ ਵਿੱਚ, ਖੇਡ ਦੇ ਮੈਦਾਨ ਦੇ ਵਿੱਚ ਸੂਰਮਾ ਗਿਣਿਆ ਜਾਂਦਾ ਸੀ, ਲੇਕਿਨ ਅੱਜ ਦੇ ਸਮਾਜ ਦੇ ਵਿੱਚ ਕਮਰੇ ਦੇ ਅੰਦਰ ਜਿਹੜਾ ਸੂਰਮਾ ਹੁੰਦਾ, ਉਹਨੂੰ ਅਸਲੀ ਸੂਰਮਾ ਕਹਿੰਦੇ ਨੇ ਵੀ ਇਹ ਅਸਲੀ ਯੋਧਾ। ਵੇਖੋ, ਸਮਾਜਿਕ ਢਾਂਚਾ ਕਿੰਨਾ ਗਿਰ ਚੁੱਕਿਆ। ਅੱਜ ਦੇ ਲੋਕ, ਉਹਨਾਂ ਨੂੰ ਇਹੀ ਪੜ੍ਹਾਇਆ ਜਾਂਦਾ ਵੀ ਇਹਦੇ ਵਿੱਚ ਤੁਸੀਂ ਮੁਹਾਰਤ ਹਾਸਲ ਕਰੋ, ਇਹੀ ਅਸਲੀ ਕਲਾ ਆ, ਇਹੀ ਸਭ ਕੁਛ ਆ, ਜਿੰਨਾ ਹੋ ਸਕੇ ਆਪਣੇ ਆਪ ਨੂੰ ਖੁਆਰ ਕਰੋ। ਵੈਸਟਰਨ ਕਲਚਰ ਸੰਸਾਰ ਵਾਸਤੇ ਸ਼ਰਾਪ ਆ। ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ ਭਰਾ ਜੀ। ਸਾਰੀ ਧਰਤੀ ਇਹਨਾਂ ਨੇ ਨਾਸ਼ ਕਰਕੇ ਰੱਖ ਦਿੱਤੀ ਹੈ। ਈਸਟਰਨ ਕਲਚਰ ਉੱਤੇ ਜਿਹੜਾ ਇਹਨਾਂ ਨੇ ਇਹ ਹਨੇਰਾ ਛਾ ਕੇ ਰੱਖ ਦਿੱਤਾ ਆ, ਕੁਛ ਵੀ ਨਹੀਂ ਹੈਗਾ ਇਹਨਾਂ ਦੇ ਕੋਲ। ਸਾਡੀ ਧਰਤੀ ਜਿਹੜੀ ਆ, ਉਹ ਸੋਨੇ ਹੀਰਿਆਂ ਦੇ ਨਾਲ ਜੜੀ ਹੋਈ ਆ। ਇਹ ਇਹਨਾਂ ਦੀ ਧਰਤੀ ਥੋੜ੍ਹੀ ਹੈ। ਇਹਨਾਂ ਦੇ ਪੱਲੇ ਕੀ ਹੈ? ਬਰਫਾਂ ਪਈਆਂ ਰਹਿੰਦੀਆਂ ਨੇ, ਬੁਰਾ ਹਾਲ ਹੈ, ਕੁਝ ਖਾਣ ਨੂੰ ਉਹਨਾਂ ਨੂੰ ਮਿਲਦਾ ਨਹੀਂ। ਇਹ ਤੇ ਅਨਾਜ ਨਹੀਂ ਪ੍ਰਾਪਤ ਕਰ ਸਕਦੇ, ਬਾਹਰੋਂ ਇੰਪੋਰਟ ਕਰਾਉਂਦੇ ਆ। ਸਾਰੀ ਧਰਤੀ ਜਿਹੜੇ ਸਾਰੇ ਦੁਨੀਆ ਦੇ ਵਿੱਚ ਜਿਹੜਾ ਖਿਲਾਰਾ ਪਾਇਆ ਆ, ਉਹ ਵੈਸਟਰਨ ਕਲਚਰ ਦੀ ਦੇਣ ਹੈ ਤੇ ਸਾਡੇ ਨੌਜਵਾਨ ਅਟਰੈਕਟ ਹੋ ਰਹੇ ਨੇ। ਅੱਜ ਸ਼ਹਿਰ ਪਿੰਡਾਂ ਨੂੰ ਖਾ ਰਹੇ ਆ। ਜਿਹੜਾ ਇਨਸਾਨ ਜਾਗ ਜਾਂਦਾ ਭਰਾ ਜੀ, ਜਿਹੜੀ ਅਵੇਅਰਨੈਸ ਹੈ, ਉਹ ਇਹਦੇ ਕਰਕੇ ਆਉਂਦੀ ਹੈ। ਅਵੇਅਰਨੈਸ ਭਾਵ ਵੀ ਦਿਮਾਗ ਨੂੰ ਤਾਕਤ ਗਈ, ਦਿਮਾਗ ਖੁੱਲ੍ਹ ਗਿਆ।
ਦਿਮਾਗ ਤੋਂ ਹੀ ਨਾ ਮੈਨੂੰ, ਤੁਸੀਂ ਦਿਮਾਗ ਦੀ ਗੱਲ ਕੀਤੀ, ਮੈਨੂੰ ਇੱਕ ਸਵਾਲ ਵੀ ਯਾਦ ਆਇਆ। ਕਹਿੰਦੇ ਵੀ ਜੇ ਸਕੈਨ ਹੋਵੇ ਨਾ ਇੱਕ ਡਰੱਗਸ ਲੈਣ ਵਾਲੇ ਦਾ, ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਚਿੱਟਾ ਵੀ ਕਹਿ ਦਿੰਦੇ ਹਾਂ, ਇੱਕ ਚਿੱਟਾ ਲੈਣ ਵਾਲੇ ਦਾ ਦਿਮਾਗ 'ਚ ਸਕੈਨ ਕੀਤਾ ਜਾਵੇ, MRI ਕੀਤੀ ਜਾਵੇ, ਤੇ ਦੂਜੇ ਪਾਸੇ ਜਦ ਆਪਾਂ ਕੋਈ ਪੋਰਨ ਸਾਈਟਸ ਦੇਖ ਰਿਹਾ, ਜਿਹਨੂੰ ਉਹਦੀ ਐਡਿਕਸ਼ਨ ਆ, ਉਹਦਾ ਦਿਮਾਗ ਸਕੈਨ ਕੀਤਾ ਜਾਵੇ ਤਾਂ ਕੋਈ ਖਾਸ ਫਰਕ ਨਹੀਂ ਆਏਗਾ। ਦੋਨਾਂ ਦਾ ਦਿਮਾਗ ਜਿਹੜਾ ਹੈ ਉਸੇ ਤਰੀਕੇ ਨਾਲ ਖਰਾਬ ਹੋਇਆ, ਉਸੇ ਤਰੀਕੇ ਨਾਲ ਨਸ਼ਟ ਹੋਇਆ। ਦੋਨਾਂ ਨੇ ਸੇਮ ਟੂ ਸੇਮ ਆਪਣਾ ਨੁਕਸਾਨ ਕੀਤਾ।
ਤਜਰਬੇ ਤੋਂ, ਜਿਹੜੇ ਸਾਡੇ ਨੌਜਵਾਨ ਨੇ, ਉਹਨਾਂ ਦੇ ਜੀਵਨ ਦੇਖਣ ਤੋਂ ਬਾਅਦ, ਉਹਨਾਂ ਦੀਆਂ ਦੁਰਦਸ਼ਾਵਾਂ ਦੇਖਣ ਤੋਂ ਬਾਅਦ ਅਸੀਂ ਇਹ ਕਹਿ ਸਕਦੇ ਹਾਂ ਕਿ ਇਹ ਹੈਰੋਇਨ, ਕੋਕੇਨ ਦੇ ਨਾਲੋਂ ਜ਼ਿਆਦਾ ਘਾਤਕ ਹੈ।
ਪੋਰਨ ਦੇਖਣਾ ਉਹ ਤੋਂ ਜ਼ਿਆਦਾ ਘਾਤਕ ਹੈ?
ਬਿਲਕੁਲ, ਕਈ ਗੁਣਾ ਵੱਧ। ਇੰਗਲਿਸ਼ ਦੇ ਵਿੱਚ ਉੱਥੋਂ ਦੇ ਜਿਹੜੇ ਲੇਖਕ ਨੇ, ਉਹ ਲਿਖਦੇ ਨੇ, "Porn is a curse for the humanity", ਇੱਕ ਸ਼ਰਾਪ ਹੈ।
ਸ਼ਰਾਪ।
ਬਹੁਤ ਸੋਚੀ ਸਮਝੀ ਸਾਜ਼ਿਸ਼ ਹੈ। ਤੁਸੀਂ ਪਾਣੀ ਦੀ ਬੋਤਲ ਵੀ ਖਰੀਦ ਕੇ ਪੀਂਦੇ ਹੋ, ਹਰ ਇੱਕ ਚੀਜ਼ ਖਰੀਦਣੀ ਪੈਂਦੀ ਆ।
ਹੂੰ ਖਰੀਦ। ਹੂੰ।
ਫਿਰ ਇਹ ਚੀਜ਼ਾਂ ਫ੍ਰੀ 'ਚ ਕਿਉਂ ਦਿੱਤੀਆਂ ਜਾਂਦੀਆਂ? Sexual content, pornography content. Instagram ਤੇ ਕੋਈ ਆਪਣੇ ਪਰਿਵਾਰ ਦੇ ਨਾਲ ਬੈਠ ਨਹੀਂ ਸਕਦਾ, ਫੇਸਬੁੱਕ ਦੇ ਉੱਤੇ, YouTube ਦੇ ਉੱਤੇ ਸਾਰੇ ਪਾਸੇ ਸੈਕਸ਼ੂਅਲ ਐਕਸਪਲੋਇਟੇਸ਼ਨ। ਇਹ ਕੀ ਹੈ? ਇਨਸਾਨ ਨੂੰ ਟਾਰਗੇਟ ਕੀਤਾ ਜਾ ਰਿਹਾ, ਤਬਾਹ ਕੀਤਾ ਜਾ ਰਿਹਾ। ਸੋਚੀ ਸਮਝੀ ਪਲੈਨਿੰਗ ਹੈ ਭਰਾ ਜੀ।
ਹੁਣ ਤਾਂ ਸਭ ਕੁਝ ਓਪਨ ਹੀ ਹੋ ਗਿਆ, ਕੁੜੀਆਂ ਵੀ ਬੜੀਆਂ ਉਹ ਆਈਆਂ ਹੋਈਆਂ, ਕਿਹੜੀ ਸਾਈਟ ਕਹਿੰਦੇ ਮੈਨੂੰ ਧਿਆਨ ਨਹੀਂ ਹੈਗਾ ਉਹ, ਹਾਂ ਓਨਲੀ ਫੈਨਸ ਤੇ ਜਿਹੜੀਆਂ ਆਈਆਂ ਹੋਈਆਂ ਕੁੜੀਆਂ, ਆਮ ਹੀ ਆਈਆਂ, ਆਮ ਕੁੜੀਆਂ ਆ ਚੁੱਕੀਆਂ ਹੋਈਆਂ ਹੁਣ ਤਾਂ।
ਭਰਾ ਜੀ, ਪੁਰਾਣੇ ਸਮਿਆਂ ਦੇ ਵਿੱਚ ਅਣਖਾਂ ਹੁੰਦੀਆਂ ਸੀ, ਕਿਰਦਾਰ ਹੁੰਦੇ ਸੀ, ਸੈਲਫ ਰਿਸਪੈਕਟ ਹੁੰਦੀ ਸੀ। ਉਹ ਇਹੋ ਜਿਹੇ ਸਮੇਂ ਨੇ ਘੇਰਾ ਪਾਇਆ ਕਿ ਮਾਂ-ਬਾਪ ਵੀ ਕਾਗਜ਼ ਦੇ ਨੋਟਾਂ ਪਿੱਛੇ ਫਿਸਲਦੇ ਜਾ ਰਹੇ ਨੇ। ਉਹਨਾਂ ਨੂੰ ਸਿਰਫ ਪੈਸਾ ਚਾਹੀਦਾ, ਉਹਨਾਂ ਦੀ ਧੀ ਕੀ ਕਰ ਰਹੀ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਪਹਿਲੇ ਸਮਿਆਂ ਦੇ ਵਿੱਚ ਮਾਂ-ਬਾਪ ਸ਼ਾਮ ਤੋਂ ਬਾਅਦ ਆਪਣੀ ਬੱਚਿਆਂ ਨੂੰ ਘਰੋਂ ਬਾਹਰ ਨਹੀਂ ਕੱਢਦੇ ਹੁੰਦੇ। ਠੀਕ ਹੈ, ਤੁਸੀਂ ਆਪਣਾ ਬੱਚਾ ਬਾਹਰ ਭੇਜਤਾ ਹੈ, ਮਜਬੂਰੀ ਹੈ ਤੁਹਾਡੀ, ਘਰ ਦਾ ਸਰਕਲ ਨਹੀਂ ਚੱਲ ਰਿਹਾ, ਮਜਬੂਰੀ ਦੀ ਗੱਲ ਕਰਦੇ ਹਾਂ। ਅੱਜ 50-50 ਕਿੱਲਿਆਂ ਵਾਲਾ ਵੀ ਸ਼ੌਂਕੀ ਤੌਰ ਤੇ ਬਾਹਰ ਸੈਟਲ ਹੋ ਰਿਹਾ, ਚੰਗੇ ਕਾਰੋਬਾਰ ਚੱਲਦੇ ਆ, ਉਹ ਇੱਥੋਂ ਸਭ ਕੁਝ ਵੇਚ ਕੇ ਬਾਹਰ ਸੈਟਲ ਹੋ ਰਿਹਾ।
ਹੂੰ।
ਬੱਚਿਆਂ ਨੂੰ ਘਰੋਂ ਬਾਹਰ ਨਹੀਂ ਸੀ ਕੱਢਦੇ ਵੀ ਬਚਾ ਕੇ ਰੱਖਣਾ। ਅੱਜ ਧੰਨ ਨੇ ਉਹ ਲੋਕ, ਕਮਾਲ ਦੀ ਗੱਲ ਹੈ ਕਿ ਪੈਸੇ ਦੀ ਹੌੜ ਦੇ ਵਿੱਚ ਆਪਣੀਆਂ ਜਵਾਨ ਧੀਆਂ ਨੂੰ ਇੰਨੀ ਦੂਰ ਸੱਤ ਸਮੁੰਦਰ ਪਾਰ ਕਰ ਦਿੰਦੇ। ਉਹ ਕਿੱਥੇ ਰਹਿੰਦੀ ਹੈ, ਕੀ ਕਰ ਰਹੀ ਹੈ, ਕਿੱਦਾਂ ਦੀ ਸੁਸਾਇਟੀ ਦੇ ਵਿੱਚ ਜੀ ਰਹੀ ਹੈ, ਕੀ ਮਾਹੌਲ ਬਣਿਆ ਹੋਇਆ, ਕੀ ਸਟ੍ਰੈਸ ਦੇ ਵਿੱਚ ਹੈ, ਮਾਂ-ਬਾਪ ਨੂੰ ਕੁਝ ਨਹੀਂ ਪਤਾ। ਉਹ ਜਾਣਨਾ ਵੀ ਨਹੀਂ ਚਾਹੁੰਦੇ। ਉਹ ਬਸ ਇਸ ਕਰਕੇ ਉਹਨੂੰ ਭੇਜਿਆ ਵੀ ਆਮਦਨ ਆਂਦੀ ਰਵੇ ਤੇ ਇੱਥੇ ਬੁੱਲੇ ਲੁਟਾਉਂਦੇ ਰਹਿਣ। ਫੋਨ ਵੱਜਦਾ ਵੀ ਇੰਨੇ ਪਾ ਦਿਓ। ਜਦੋਂ ਬੱਚਿਆਂ ਨੂੰ ਰਿਸੈਸ਼ਨ ਕਰਕੇ ਕੈਨੇਡਾ ਦੇ ਵਿੱਚ ਜੋ ਹੋਇਆ, ਉੱਥੇ ਨੌਕਰੀਆਂ ਨਹੀਂ ਹੈਗੀਆਂ, ਜੌਬਸ ਨਹੀਂ ਮਿਲ ਰਹੀਆਂ, ਤੇ ਬੱਚੀਆਂ ਭਰਾ ਜੀ ਗਲਤ ਕਰਮ ਕਰਦੀਆਂ, ਆਪਣੀਆਂ ਬਾਡੀ ਸੈੱਲ ਕਰਦੀਆਂ। ਇੱਥੋਂ ਤੱਕ ਹਾਲਾਤ ਹੋਏ ਆ ਪੰਜਾਬ ਦੀ ਧੀਆਂ ਦੇ, ਮਜਬੂਰੀਆਂ ਬਣ ਗਈਆਂ, ਘਰ ਦਾ ਰੈਂਟ ਨਹੀਂ ਪੇ ਹੁੰਦਾ। ਸਾਡਾ ਪੰਜਾਬ ਤੇ ਤਹਿਸ ਨਹਿਸ ਹੋ ਚੁੱਕਿਆ, ਇਹਦੇ ਗੱਲਾਂ ਦੀ ਚੜ੍ਹਦੀ ਕਲਾ ਬਸ।
ਇਹ ਤੁਸੀਂ ਪੰਜਾਬ ਦੀਆਂ ਕੁੜੀਆਂ ਦੀ ਗੱਲ ਕਰ ਰਹੇ ਹੋ?
ਬਿਲਕੁਲ, ਕਿਉਂਕਿ ਸਾਡਾ ਪੰਜਾਬ ਹੀ ਸ਼ਿਫਟ ਹੋਇਆ। ਤੁਸੀਂ ਬੰਬੇ ਚਲੇ ਜਾਓ, ਦਿੱਲੀ।
ਪੰਜਾਬ ਦੀ ਕੁੜੀਆਂ ਪ੍ਰੋਸਟੀਟਿਊਸ਼ਨ, ਮਤਲਬ ਪ੍ਰੋਸਟੀਟਿਊਟ ਚ ਚਲੀ ਗਈਆਂ ਤੁਸੀਂ ਇਹ ਕਹਿੰਦੇ?
ਭਰਾ ਜੀ, ਤੁਸੀਂ ਨਿਊਜ਼ ਵੇਖੋ, ਜਿਹੜੇ ਰਿਸ਼ਤੇਦਾਰ ਬਾਹਰ ਗਏ ਨੇ ਉਹ ਦੱਸਦੇ ਨੇ ਸਾਨੂੰ, ਸਿੱਖਾਂ ਦੀਆਂ ਕੁੜੀਆਂ ਇਹ ਚੱਕਰਾਂ 'ਚ ਪਈਆਂ ਹੋਈਆਂ।
ਪ੍ਰੋਸਟੀਟਿਊਸ਼ਨ ਚ,
ਬਿਲਕੁਲ, ਪ੍ਰੋਸਟੀਟਿਊਸ਼ਨ ਵੀ ਇੱਕ ਦੇ ਵਪਾਰ, ਬਿਜ਼ਨਸ ਭਰਾ ਜੀ, ਮਜਬੂਰੀਆਂ
ਦੇਹ ਵਪਾਰ ਜਿਹਨੂੰ ਅਸੀਂ ਪੰਜਾਬੀ ਚ ਕਹਿ ਦਿੰਦੇ। ਪੰਜਾਬ, ਤੁਸੀਂ ਕਹਿ ਰਹੇ ਹੋ ਵੀ ਪੰਜਾਬ ਦੀਆਂ ਕੁੜੀਆਂ ਦੇਹ ਵਪਾਰ ਦੇ ਵਿੱਚ ਕਈ ਪੈ ਗਈਆਂ, ਇਹ ਸਾਰੀਆਂ ਨਹੀਂ, ਕਈ ਪੈ ਗਈਆਂ।
ਕਈ ਪੈ ਗਈਆਂ।
ਕਈ ਅਣਖਲੀਆਂ ਵੀ ਹੈਗੀਆਂ ਨੇ ਜਿਨ੍ਹਾਂ ਦੀ ਜ਼ਮੀਰ ਜਾਗਦੀ ਆ, ਅਸੀਂ ਸਾਰਿਆਂ ਨੂੰ ਨਹੀਂ ਕਹਿ ਰਹੇ। ਕੁਝ ਕੁ ਇੰਨੀਆਂ ਮਜਬੂਰੀਆਂ ਬਣ ਗਈਆਂ, ਪਿੱਛੇ ਵੱਡੇ ਲੋਨ ਲਏ ਹੋਏ ਨੇ, ਅੱਗੇ ਵੀ ਕੰਮ ਫਸੇ ਹੋਏ ਨੇ, ਫਿਰ ਇਨਸਾਨ ਦਾ ਦਿਮਾਗ ਘੁੰਮਦਾ ਵੀ ਹੁਣ ਜੋ ਮਰਜ਼ੀ ਕਰੋ। ਆਜ਼ਾਦੀ ਇਨਸਾਨ ਵਾਸਤੇ ਘਾਤਕ ਹੈ। ਅੱਜ ਦੇ ਬੱਚਿਆਂ ਨੂੰ ਇੰਨੀ ਕੁ ਖੁੱਲ੍ਹ ਦਿੱਤੀ ਜਾ ਰਹੀ ਹੈ ਵੀ ਉਹ ਆਪਣਾ ਸਰਵਨਾਸ਼ ਖੁਦ ਕਰ ਰਹੇ ਨੇ। ਸਾਡੇ ਮਾਂ-ਬਾਪ ਨੇ ਜਦੋਂ ਅਸੀਂ ਸਕੂਲ 'ਚ ਪੜ੍ਹਦੇ ਸੀ, ਕਾਲਜ 'ਚ ਪੜ੍ਹਦੇ ਸੀ, ਰੀਝ ਨਾਲ ਸਾਨੂੰ ਜੁੱਤੀ ਫੇਰੀ, ਟੋਟਲ ਕੰਟਰੋਲ।
ਟੋਟਲ ਕੰਟਰੋਲ, ਸਹੀ ਗੱਲ।
ਇੱਕ ਬੰਦਾ ਕਿੰਨਾ ਤਕੜਾ, ਇੱਕ ਬੱਚਾ ਛੋਟਾ ਜਿਹਾ, ਸਾਡੇ ਫਾਦਰ ਸਾਹਿਬ ਓਨਾ ਚਿਰ ਕੁੱਟਦੇ ਸੀ ਜਿੰਨਾ ਚਿਰ ਖੁਦ ਨਹੀਂ ਥੱਕ ਜਾਂਦੇ। ਬੰਦੇ ਤੇ ਬੱਚੇ ਦਾ ਕੋਈ ਬੈਲੈਂਸ ਹੋ ਸਕਦਾ? ਉਹਨਾਂ 'ਚ ਜਾਨ ਕਿੰਨੀ ਵਧੇਰੀ, ਇੱਕ ਮੈਂ ਕਮਜ਼ੋਰ ਜਿਹਾ। ਅੱਜ ਅਸੀਂ ਸ਼ੁਕਰਗੁਜ਼ਾਰ ਹਾਂ ਆਪਣੇ ਮਾਂ-ਪਿਓ ਦੇ ਵੀ ਉਹਨਾਂ ਨੇ ਸਾਨੂੰ ਪੂਰਾ ਕੰਟਰੋਲ ਕੀਤਾ, ਸਾਨੂੰ ਖਿੱਚ ਕੇ ਰੱਖਿਆ। ਕਹਿੰਦੇ ਵੀ ਪੁੱਤ ਚੰਡਿਆ ਤੇ ਰੰਬਾ ਚੰਡਿਆ ਕੰਮ ਆਉਂਦਾ। ਪੇਰੈਂਟ ਟੀਚਰ ਮੀਟਿੰਗ ਦੇ ਵਿੱਚ ਭਰਾ ਜੀ ਸਾਡੀ ਮਾਂ ਕਨਵੈਂਟ ਸਕੂਲ ਕਹਿ ਕੇ ਆਂਦੀ ਹੁੰਦੀ ਸੀ ਵੀ ਰੀਝ ਨਾਲ ਤੌਣੀ ਫੇਰਨੀ ਹੈ, ਸਾਡੇ ਵੱਲੋਂ ਖੁੱਲ੍ਹ ਆ ਪੂਰੀ।
ਤੁਸੀਂ ਕਹਿ ਰਹੇ ਹੋ ਤੁਸੀਂ ICSE board 'ਚ ਪੜ੍ਹੇ ਹੋ, ਉੱਥੇ ਤਾਂ ਕੁੱਟ ਪੈਂਦੀ ਹੀ ਨਹੀਂ ਸੀ।
ਭਰਾ ਜੀ, ਕੁੱਟ ਪਹਿਲੇ ਪੈਂਦੀ ਸੀ, ਹੁਣ ਹੀ ਆਜ਼ਾਦੀ ਮਿਲੀ ਆ ਵੀ ਬੱਚੇ ਨੂੰ ਕਹਿਣਾ ਕੁਛ ਨਹੀਂ, ਹੱਥ ਨਹੀਂ ਲਾਉਣਾ।
ਕਿਉਂਕਿ ਅਸੀਂ ਤਾਂ ਪੰਜਾਬ ਬੋਰਡ 'ਚ ਪੜ੍ਹੇ ਹਾਂ, ਉੱਥੇ ਤਾਂ ਜੁੱਤੀ ਪੂਰੀ ਫਿਰਦੀ ਸੀ।
ਬਿਲਕੁਲ ਭਰਾ ਜੀ, ਆਜ਼ਾਦੀ ਸਿਹਤ ਵਾਸਤੇ ਬਹੁਤ ਘਾਤਕ ਹੈ। ਅੱਜ ਜਿਹੜੇ ਸਕੂਲਾਂ ਦੇ ਵਿੱਚ ਕਾਨੂੰਨ ਬਣੇ ਆ, ਇਹ ਡਾਰਕ ਨੇ, ਹਨੇਰ ਭਰੇ ਨੇ ਵੀ ਬੱਚੇ ਨੂੰ ਕਹਿਣਾ ਹੀ ਕੁਛ ਨਹੀਂ, ਬੱਚੇ ਨੂੰ ਕਹਿਣਾ ਕੁਛ ਨਹੀਂ। ਅੱਜ ਟੀਚਰ ਡਰਦੇ ਨੇ, ਜੇ ਗਲਤੀ ਨਾਲ ਕੁਛ ਕਹਿ ਵੀ ਦਿੰਦੇ ਆ ਨਾ, ਵੀ ਭਲਾ ਵਿਚਾਰਦੇ ਆ ਵੀ ਚੱਲ ਬੱਚਾ ਆ, ਕਿਤੇ ਗਲਤ ਨਾ ਹੋ ਜੇ, ਤਾਂ ਬੱਚੇ ਭਰਾ ਜੀ 20-20 ਇਕੱਠੇ ਹੋ ਕੇ ਰਸਤੇ ਦੇ ਵਿੱਚ ਟੀਚਰਾਂ ਨੂੰ ਕੁੱਟਦੇ ਆ, ਟੀਚਰਾਂ ਦੀਆਂ ਪੱਗਾਂ ਉਤਾਰਦੇ ਆ। ਇੱਕ ਵਿਦਿਆਰਥੀ ਆਪਣੇ ਗੁਰੂ ਦੀ ਇੱਜ਼ਤ ਖਰਾਬ ਕਰਦਾ ਚੁਰਾਹੇ ਦੇ ਵਿੱਚ। ਇਹ ਹਾਲਾਤ ਆ ਸਾਡੇ ਟੀਚਰਾਂ ਦੇ ਪੰਜਾਬ ਦੇ ਵਿੱਚ। ਇਹ ਫੋਰਨ ਥੋੜ੍ਹਾ, ਫੋਰਨ ਤੇ ਤਬਾਹ ਆ ਵੀ ਮਾਂ-ਬਾਪ ਆਪਣੇ ਬੱਚੇ ਨੂੰ ਹੱਥ ਨਹੀਂ ਲਾ ਸਕਦਾ ਜੀ। ਸਾਡੀ ਜੇਬ 'ਚ ਪੈਸਾ ਨਹੀਂ ਹੁੰਦਾ, 5 ਰੁਪਏ ਦਾ ਵੀ ਹਿਸਾਬ ਲਿਆ ਜਾਂਦਾ ਸੀ, ਨਾਰਮਲ ਜਿਹੇ ਸਾਈਕਲ ਤੇ ਭੇਜਣਾ। ਤੇ ਅੱਜ ਅਸੀਂ ਗੀਤ ਗਾਉਂਦੇ ਹਾਂ ਆਪਣੇ ਮਾਂ-ਪਿਓ ਦੇ ਵੀ ਸ਼ੁਕਰ ਆ ਮਹਾਰਾਜ, ਸਾਡੇ ਮਾਂ-ਪਿਓ ਨੇ ਸਾਡਾ ਖਿਆਲ ਰੱਖਿਆ। ਫਾਦਰ ਸਾਹਿਬ ਕਹਿੰਦੇ ਸੀ, ਲਾਂਭਾ ਆ ਗਿਆ ਨਾ ਤੇ ਲੱਤਾਂ ਗਾਇਬ ਕਰ ਦਿਆਂਗੇ। ਸਾਰੀ ਉਮਰ ਖਲੜੀ 'ਚ ਡਰ ਹੁੰਦਾ ਸੀ।